Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਦੇ ਸਮੇਂ ਦੇ ਵਿੱਚ ਆਪਾਂ ਜੇ ਵੇਖੀਏ ਤੇ ਹਰ ਇੱਕ ਰਿਸ਼ਤਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਮਤਲਬ ਦੇ ਪਰਥਾਏ ਹੀ ਦੂਰ ਤੱਕ ਹੰਢਦਾ ਹੈ। ਸੰਗਤ ਜੀਓ, ਕੋਈ ਵਿਰਲਾ ਹੀ ਹੈ ਜਿਹੜਾ ਕਿ ਬਿਨਾਂ ਕਿਸੇ ਲਾਲਚ ਦੇ ਭੈਣ ਭਰਾ ਨੂੰ ਆਪਣਾ ਭੈਣ ਭਰਾ ਸਮਝ ਕੇ ਚੱਲਦਾ ਹੈ, ਵਰਤਦਾ ਹੈ। ਮਾਤਾ ਪਿਤਾ ਨੂੰ ਮਾਤਾ ਪਿਤਾ ਸਮਝ ਕੇ ਚੱਲਦਾ ਹੈ ਤੇ ਉਹ ਮਾਂ ਪਿਓ ਵੀ ਵਿਰਲੇ ਹੀ ਨੇ ਜਿਹੜੇ ਆਪਣੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਚੱਲਦੇ ਨੇ। ਕਿਉਂ? ਕਿਉਂਕਿ ਜਦੋਂ ਅਖੀਰਲੇ ਸਮੇਂ ਦੇ ਨੇੜੇ ਨੇੜੇ ਬੰਦਾ ਜਾਂਦਾ ਹੈ, ਉਦੋਂ ਉਹਨੂੰ ਇਸ ਗੱਲ ਦੀ ਚਿੰਤਾ ਸਭ ਤੋਂ ਵੱਧ ਹੁੰਦੀ ਹੈ ਕਿ ਜੇ ਮੇਰੇ ਕੋਲ ਕੁਛ ਹੈ ਤੇ ਤਾਂ ਹੀ ਮੇਰੇ ਬੱਚੇ ਮੈਨੂੰ ਰੋਟੀ ਦੇਣਗੇ। ਸੰਗਤ ਜੀਓ, ਦੁਨੀਆ 'ਤੇ ਐਸੇ ਵੀ ਕੋਈ ਵਿਰਲੇ ਹੀ ਨੇ ਜਿਹੜੇ ਆਪਣੇ ਮਾਂ ਪਿਓ ਦੀ ਸੇਵਾ ਵੀ ਬਿਨਾਂ ਕਿਸੇ ਲਾਲਚ ਦੇ ਕਰਦੇ ਨੇ। ਪਰ ਸੰਗਤ ਜੀ, ਮਾਂ ਪਿਓ ਨੂੰ ਵੀ ਇਸ ਗੱਲ ਦਾ ਜੋ ਹੈ ਵੇਖਣਾ ਚਾਹੀਦਾ ਹੈ ਕਿ ਜਿਹੜੇ ਸਾਡੇ ਧੀਆਂ ਪੁੱਤਰ ਨੇ ਉਹਦੇ ਵਿੱਚ ਕਿਹੜੀ ਬਿਰਤੀ ਹੈ। ਸੰਗਤ ਜੀ, ਲਾਲਚ ਦੇ ਕੇ ਤੇ ਆਪਾਂ ਕਿਸੇ ਗਲੀ ਜਾਂਦੇ ਹੋਏ ਇਨਸਾਨ ਤੋਂ ਵੀ ਆਪਣੀ ਸੇਵਾ ਕਰਾ ਸਕਣੇ ਆ ਕਿ ਭਾਈ ਇੰਨੇ ਪੈਸੇ ਤੈਨੂੰ ਦਿਆਂਗੇ, ਤੂੰ ਆਹ ਕੰਮ ਕਰ। ਪਰ ਸੰਗਤ ਜੀ, ਗੱਲ ਤੇ ਤਾਂ ਹੈ ਕਿ ਬਿਨਾਂ ਕਿਸੇ ਲਾਲਚ ਦੇ ਜਦੋਂ ਕੋਈ ਧੀ ਪੁੱਤਰ ਆਪਣੀ ਸੇਵਾ ਕਰੇ, ਪਤਾ ਉਦੋਂ ਲੱਗਦਾ ਹੈ। ਸੰਗਤ ਜੀ, ਉਹ ਕੁੱਲ ਮਿਲਾ ਕੇ ਜੇ ਆਪਾਂ ਵੱਡੇ ਵਡੇਰਿਆਂ ਦੀਆਂ ਗੱਲਾਂ ਨੂੰ ਵਿਚਾਰੀਏ ਤੇ ਉਹ ਝੂਠ ਨਹੀਂ ਨੇ। ਜਿਹੜਾ ਅਖਾਣ ਬਣਿਆ ਹੋਇਆ ਹੈ ਕਿ ਜਿੱਥੇ ਵਿਗਾੜ ਪਾਣਾ ਹੈ ਉੱਥੇ ਪੈਸੇ ਦੀ ਸਾਂਝ ਪਾ ਲਓ। ਸੰਗਤ ਜੀਓ, ਸੱਚ ਮੰਨਿਓ, ਇਹ ਗੱਲ 100% ਸੱਚ ਹੈ। ਤੇ ਦਾਸ ਦੀ ਹੱਥ ਜੋੜ ਕੇ ਇੱਕ ਬੇਨਤੀ ਜ਼ਰੂਰ ਹੈ ਸੰਗਤ ਜੀ, ਕਿਉਂਕਿ ਪਰਮਾਤਮਾ ਜਦੋਂ ਕਿਸੇ ਭੈਣ ਭਰਾ ਤੇ ਵੀ ਔਖਾ ਸਮਾਂ ਪਾਉਂਦਾ ਹੈ, ਜੇ ਇੱਕ ਜਰੀਆ ਸਫਲ ਨਹੀਂ ਹੋਇਆ ਤੇ ਰੱਬ ਦੂਜਾ ਜਰੀਆ ਘੱਲਦਾ ਹੈ, ਪਰ ਉਹ ਔਖੇ ਵੇਲੇ ਵਿੱਚੋਂ ਰੱਬ ਕੱਢ ਹੀ ਲੈਂਦਾ ਹੈ ਬੰਦੇ ਨੂੰ ਕਿਸੇ ਨਾ ਕਿਸੇ ਆਸਰੇ। ਸੋ ਕਹਿਣ ਦਾ ਭਾਵ ਇਹ ਹੈ ਸੰਗਤ ਜੀਓ, ਕਿਸੇ ਟਾਈਮ ਤੇ ਆ ਕੇ ਜਵਾਬ ਦੇਣਾ ਜ਼ਿਆਦਾ ਠੀਕ ਹੈ ਕਿ ਭਾਈ ਮੇਰੇ 'ਚ ਇੰਨੀ ਸਮਰੱਥਾ ਨਹੀਂ ਹੈ ਕਿ ਮੈਂ ਆਪ ਜੀ ਦੀ ਕੋਈ ਸਹਾਇਤਾ ਕਰ ਸਕਾਂ, ਮੈਨੂੰ ਮਾਫੀ ਬਖਸ਼ੋ।
ਇੰਝ ਕਰਨ ਨਾਲ ਸੰਗਤ ਜੀਓ ਕੁਛ ਦਿਨਾਂ ਤੱਕ ਜੋ ਹੈ ਗੁੱਸਾ ਹੋ ਸਕਦਾ ਹੈ, ਰੰਜਿਸ਼ ਹੋ ਸਕਦੀ ਹੈ, ਪਰ ਜਿਵੇਂ ਜਿਵੇਂ ਸਮਾਂ ਲੰਘੇਗਾ ਦੁਬਾਰਾ ਤੋਂ ਪ੍ਰੇਮ ਪਿਆਰ ਉਵੇਂ ਹੀ ਬਣ ਜਾਏਗਾ। ਪਰ ਸੰਗਤ ਜੀ, ਜੇ ਕਿਸੇ ਰਿਸ਼ਤੇ ਦੀ ਜੜ੍ਹ ਹੀ ਵੱਢਣੀ ਏ ਤੇ ਉੱਥੇ ਤੁਸੀਂ ਪੈਸੇ ਵੱਲੋਂ ਸਹਾਇਤਾ ਕਰ ਦਿਓ, ਲੱਖਾਂ ਦੇ ਹਿਸਾਬ ਨਾਲ ਪੈਸਾ ਦੇ ਦਿਓ, ਇਹ ਹੀ ਤੁਹਾਡੇ ਸਿਰ 'ਤੇ ਇਸ ਗੱਲ ਦੀ ਜਿਹੜੀ ਹੈ ਨਿਰਭਰਤਾ ਹੈ ਕਿ ਤੁਸੀਂ ਉਸ ਰਿਸ਼ਤੇ ਨੂੰ ਕਿੰਨੇ ਚਿਰ ਤੱਕ ਬਣਾਏ ਰੱਖਣਾ ਚਾਹੁੰਦੇ ਹੋ। ਸੰਗਤ ਜੀਓ, ਤੁਸੀਂ ਕਿਸੇ ਨੂੰ ਪੈਸੇ ਦਿੱਤੇ, ਕਿਸੇ ਭੈਣ ਭਰਾ ਨੂੰ, ਕਿਸੇ ਆਪਣੇ ਮਿੱਤਰ ਪਿਆਰੇ ਨੂੰ ਜਾਂ ਕਿਸੇ ਨੂੰ ਵੀ ਜੋ ਤੰਗ ਹਾਲੀ ਵਿੱਚ ਹੈ, ਦੁਖੀ ਹੈ, ਪਰੇਸ਼ਾਨ ਹੈ, ਆਪ ਜੀ ਨੇ ਰਕਮ ਦੇ ਦਿੱਤੀ, ਇਹ ਰਿਸ਼ਤਾ ਉਦੋਂ ਤੱਕ ਹੀ ਤੁਹਾਡਾ ਠੀਕ ਰਹੇਗਾ ਜਿੰਨੇ ਚਿਰ ਤੱਕ ਤੁਸੀਂ ਉਹਦੇ ਤੋਂ ਪੈਸੇ ਵਾਪਸ ਨਹੀਂ ਮੰਗੇ। ਭਾਵ ਕਿ ਜੇ ਤੁਸੀਂ 6 ਮਹੀਨੇ ਤੱਕ ਨਾ ਟੋਕੋ, ਸਾਲ, 2 ਸਾਲ, 3 ਸਾਲ, 5 ਸਾਲ ਤੱਕ ਤੁਸੀਂ ਨਹੀਂ ਟੋਕਦੇ, ਉਦੋਂ ਤੱਕ ਉਹ ਇਨਸਾਨ ਤੁਹਾਨੂੰ ਫੋਨ ਵੀ ਕਰੇਗਾ, ਉਹ ਇਨਸਾਨ ਤੁਹਾਨੂੰ ਮਿਲਣ ਘਰ ਵੀ ਆਵੇਗਾ, ਖੈਰ ਸੁੱਖ ਪੁੱਛੇਗਾ ਵੀ ਤੇ ਆਪਣੇ ਦੁੱਖ ਵੀ ਫੋਲ ਫੋਲ ਕੇ ਦੱਸੇਗਾ ਕਿ ਹਾਂ ਭਾਈ, ਮੈਨੂੰ ਤੇ ਆਹ ਮੁਸੀਬਤ ਬਣ ਗਈ ਹੈ, ਇੱਕ ਹੋਰ ਮੁਸੀਬਤ ਪੈ ਗਈ ਹੈ, ਇੱਕ ਆਹ ਗੱਲ ਹੋ ਗਈ ਹੈ, ਹਰ ਇੱਕ ਗੱਲ। ਪਰ ਸੰਗਤ ਜੀਓ, ਜਿੱਦਣ ਹੀ ਤੁਸੀਂ ਪੈਸੇ ਵਾਪਸ ਮੰਗ ਲਏ, ਉਸ ਰਿਸ਼ਤੇ ਦੀ ਤੁਸੀਂ ਉੱਦਣ ਐਕਸਪਾਇਰੀ ਡੇਟ ਸਮਝ ਲਵੋ, ਕਿਉਂਕਿ ਉਸ ਤੋਂ ਬਾਅਦ ਤੁਹਾਡੇ ਹੀ ਪੈਸੇ ਤੁਹਾਡੇ ਕੋਲ ਜਾਣਗੇ, ਪਰ ਉਹ ਇਸ ਪ੍ਰਕਾਰ ਜਾਣਗੇ ਕਿ ਜਿਵੇਂ ਤੁਹਾਡੇ 'ਤੇ ਕੋਈ ਅਹਿਸਾਨ ਕੀਤਾ ਹੋਵੇ। ਤੁਸੀਂ ਬਾਅਦ ਵਿੱਚ ਸਤਿ ਸ੍ਰੀ ਅਕਾਲ ਤੋਂ ਵੀ ਜਾਣਾ ਹੈ। ਸੰਗਤ ਜੀਓ, ਇਹ ਜਿਹੜੀਆਂ ਗੱਲਾਂ ਨੇ, ਇਹ ਗੱਲਾਂ ਪਹਿਲਾਂ ਵੱਡੇ ਵਡੇਰਿਆਂ ਤੋਂ ਸੁਣੀਆਂ ਸਨ, ਆਪਣੇ ਵੀ ਜੀਵਨ ਦੇ ਵਿੱਚ ਹੰਢਾਈਆਂ ਨੇ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ, ਕਿਸੇ ਦੀ ਮਦਦ ਕਰਨਾ ਮਾੜਾ ਨਹੀਂ ਹੈ, ਪਰ ਇੱਕ ਪਾਸੇ ਤੇ ਉਹ ਇਨਸਾਨ ਨੇ ਜਿਹੜੇ ਔਖੇ ਸਮੇਂ ਦੇ ਵਿੱਚ ਵੀ ਹਿਰਦਾ ਡਾਢਾ ਕਰਕੇ ਕੋਲੋਂ ਲੰਘ ਜਾਂਦੇ ਨੇ, ਉਹਨਾਂ ਦੀ ਫੇਰ ਵੀ ਸਾਰੇ ਤਰਫਦਾਰੀ ਕਰਨ, ਸਾਰੇ ਉਹਦੇ ਪਰਥਾਏ ਭਲਾ ਮੰਗਣ ਤੇ ਭਲਾ ਕਰਨ। ਪਰ ਦੂਜੇ ਪਾਸੇ ਉਹ ਇਨਸਾਨ ਹੈ ਜਿਹਨੇ ਆਪਣੇ ਘਰ ਨੂੰ ਵੀ ਪਿਆਰਾ ਨਹੀਂ ਕੀਤਾ, ਪਰ ਦੂਜੇ ਦੀ ਆਪਣੀ ਹੱਦ ਤੋਂ ਵੱਧ ਕੇ ਜੋ ਹੈ ਭਲਾਈ ਕੀਤੀ ਹੈ, ਪਰ ਫਿਰ ਵੀ ਉਸ ਇਨਸਾਨ ਨੂੰ ਬੁਰੇ ਬਣਾ ਕੇ, ਮਾੜਾ ਆਖ ਕੇ ਚਾਰ ਚੁਫੇਰਿਓਂ ਛਿਣਕ ਦਿੱਤਾ ਜਾਵੇ। ਸੰਗਤ ਜੀ, ਇਹ ਫਿਰ ਉਹ ਹੀ ਹਿਰਦਾ ਜਾਣਦਾ ਹੈ ਜਿਹਨੇ ਠੋਕਰਾਂ ਖਾਧੀਆਂ ਨੇ। ਸੋ ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਕਿ ਉਹ ਇਨਸਾਨ ਫਿਰ ਵੀ ਵਰਤਣ ਜੋਗਾ ਰਹਿ ਜਾਂਦਾ ਹੈ ਕਿ ਜਿਹਨੇ ਪੈਸਾ ਦੇਣ ਤੋਂ ਮਨਾਹੀ ਕੀਤੀ ਹੋਵੇ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਹੋਵੇ ਕਿ ਭਾਈ ਮੇਰੇ ਕੋਲ ਤੇ ਹੈ ਹੀ ਨਹੀਂ।
ਆਪਣਾ ਤੇ ਹੱਥ ਤੰਗ ਹੈ, ਬੇਸ਼ੱਕ ਉਹਦੇ ਕੋਲ ਲੱਖਾਂ ਦੇ ਅੰਬਾਰ ਹੋਣ, ਪਰ ਜਦੋਂ ਉਹ ਇਸ ਤਰ੍ਹਾਂ ਆਖ ਕੇ ਹੱਥ ਜੋੜ ਦਵੇ, ਉਹ ਫਿਰ ਵੀ ਰਹਿ ਜਾਂਦਾ ਹੈ ਵਰਤਣ ਵਾਲਾ। ਪਰ ਦੂਜੇ ਪਾਸੇ ਜਿਹਨੇ ਉਸ ਸਮੇਂ 'ਤੇ ਆ ਕੇ ਉਹਦੀ ਸਹਾਇਤਾ ਕੀਤੀ ਹੋਵੇ, ਭਾਵੇਂ ਕੋਲ ਨਹੀਂ ਵੀ ਹੈ, ਫਿਰ ਵੀ ਕਿਸੇ ਪਾਸਿਓਂ ਫੜ ਤੜ ਕੇ ਤੇ ਅਗਲੇ ਦਾ ਟਾਈਮ ਕੱਢਿਆ ਹੋਵੇ, ਭਲਾਈ ਕੀਤੀ ਹੋਵੇ, ਮਦਦ ਕੀਤੀ ਹੋਵੇ ਸੰਗਤ ਜੀ, ਉਹ ਮਗਰੋਂ ਸਤਿ ਸ੍ਰੀ ਅਕਾਲ ਤੋਂ ਵੀ ਜਾਂਦਾ ਲੱਗਦਾ ਹੈ। ਜੇ ਆਪ ਜੀ ਨੂੰ ਕੋਈ ਇਸ ਵਿਚਾਰ ਵਿੱਚ ਗਲਤੀ ਨਜ਼ਰ ਆਵੇ ਤੇ ਕਿਰਪਾ ਕਰਕੇ ਤੁਸੀਂ ਜ਼ਰੂਰ ਆਪਣੇ ਵਿਚਾਰ ਬਖਸ਼ੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।